ਜੈ ਵਾਲਮੀਕੀ ਜੀ। ਸੋ ਹਾਂਜੀ ਦੋਸਤੋ, ਮਿੱਤਰੋ, ਭਰਾਵੋ, ਇੱਕ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਵਾ, ਉਹਦਾ ਜਵਾਬ ਮੈਨੂੰ ਜ਼ਰੂਰ ਦੇਣਾ। ਜਿੰਨੇ ਵੀ ਮੇਰੇ ਨਾਲ ਬੁੱਧੀਜੀਵੀ ਜੁੜੇ ਆ, ਅੱਗੇ ਦੇ ਅੱਗੇ ਸ਼ੇਅਰ ਕਰਕੇ ਉਹ ਜਵਾਬ ਮੈਨੂੰ ਜ਼ਰੂਰ ਚਾਹੀਦਾ ਤੇ ਕਮੈਂਟ ਕਰਕੇ ਮੈਨੂੰ ਜਵਾਬ ਦੇਣਾ ਵਾ ਔਰ ਹਰ ਹਾਲਤ 'ਚ ਕਮੈਂਟ ਕਰਨਾ। ਔਰ ਤੁਸੀਂ ਕੀ ਸਮਝਦੇ ਆ, ਜਾਂ ਮਤਲਬ ਤੁਸੀਂ ਕਿੰਨਾ ਕੁ ਇਤਿਹਾਸ ਤੋਂ ਜਾਣਕਾਰ ਆ, ਜਾਂ ਮਤਲਬ ਤੁਹਾਨੂੰ ਕੀ ਲੱਗਦਾ ਸੱਚ ਆ ਜਾਂ ਝੂਠ ਆ, ਤੇ ਤੁਸੀਂ ਉਸ ਗੱਲ ਨੂੰ ਮਤਲਬ ਕਿੰਨਾ ਕੁ ਜਾਣਦੇ ਆ। ਉਸ ਲਈ ਮੈਂ ਤੁਹਾਡੇ ਕੋਲੋਂ ਜਿਹੜਾ ਇੱਕ ਜੋ ਸਵਾਲ ਕਰਨਾ ਤੁਹਾਨੂੰ, ਉਹਦਾ ਜਵਾਬ ਆ ਮੈਨੂੰ ਹਰ ਹਾਲਤ 'ਚ ਮੇਰੇ ਵੀਰ ਜ਼ਰੂਰ ਦਿਓ ਤੇ ਅੱਗੇ ਦੀ ਅੱਗੇ ਮੇਰੇ ਦੋਸਤਾਂ, ਭਰਾਵਾਂ, ਮਿੱਤਰਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਿਓ ਤਾਂ ਜੋ ਕਿ ਵੱਧ ਤੋਂ ਵੱਧ ਆਪਾਂ ਨੂੰ ਜਵਾਬ ਆ ਸਕਣ। ਤੇ ਫਿਰ ਆਪਾਂ ਕੋਈ ਨਾ ਕੋਈ ਤੁਹਾਡੇ ਕੋਲੋਂ ਜਵਾਬ ਲੈ ਕੇ ਅੱਗੇ ਕਿਸੇ ਨੂੰ ਆਪਾਂ ਇਸ ਗੱਲ ਦਾ ਜਵਾਬ ਦੇਣਾ ਵਾ। ਸੋ ਮੈਂ ਗੱਲ ਸ਼ੁਰੂ ਕਰਦਾ ਕਿ ਸਾਰਿਆਂ ਨੇ ਆਪਾਂ ਪਾਵਨ ਰਮਾਇਣ ਪੜ੍ਹੀ ਆ, ਪਾਵਨ ਸ੍ਰੀ ਯੋਗ ਵਸ਼ਿਸ਼ਟ ਵੀ ਪੜ੍ਹਿਆ ਹੋਊਗਾ ਔਰ ਪਾਵਨ ਰਮਾਇਣ ਨੂੰ ਵੀ ਸਾਰਿਆਂ ਨੇ ਪੜ੍ਹਿਆ ਹੋਵੇਗਾ ਤੇ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਪਾਵਨ ਰਮਾਇਣ ਨੂੰ ਸਾਰੇ ਜਾਣੇ ਇਤਿਹਾਸ ਨੂੰ ਵੀ ਤੇ ਵਾਲਮੀਕੀ ਮਹਾਰਾਜ ਦੇ ਇਹ ਪਾਵਨ ਰਮਾਇਣ ਨੂੰ ਵੀ ਮੰਨਦੇ ਆ, ਆਪਾਂ ਨਮਸਕਾਰ ਕਰਦੇ ਆ, ਮੰਨਦੇ ਆ ਨਾ। ਸੋ ਸਵਾਲ ਮੇਰਾ ਇਹ ਆ ਕਿ ਜੋ ਸ਼ੰਭੂਕ ਰਿਸ਼ੀ ਆ ਔਰ ਸ਼ੰਭੂਕ ਰਿਸ਼ੀ ਦਾ ਵੱਧ ਇਤਿਹਾਸ ਦੇ ਵਿੱਚ ਆਉਂਦਾ ਕਿ ਉਹ ਸ਼੍ਰੀ ਰਾਮਚੰਦਰ ਜੀ ਨੇ ਕੀਤਾ, ਕਿ ਸ਼੍ਰੀ ਰਾਮਚੰਦਰ ਜੀ ਨੇ ਸ਼ੰਭੂਕ ਰਿਸ਼ੀ ਦਾ ਵੱਧ ਕੀਤਾ, ਕੀ ਇਹ ਸੱਚ ਆ ਕਿ ਝੂਠ ਆ? ਜੇ ਸੱਚ ਆ ਤੇ ਇਹ ਫਿਰ ਆਪਾਂ ਨੂੰ ਇਹ ਦੱਸਣਾ ਪੈਣਾ ਕਿ ਮਤਲਬ ਵੀ ਵਾਕਿਆ ਹੀ ਇਹ ਇਤਿਹਾਸ ਆ ਕਿ ਮਤਲਬ ਜਿਹੜਾ ਸ਼ੰਭੂਕ ਰਿਸ਼ੀ ਦਾ ਕਤਲ ਆ, ਵੱਧ ਆ, ਉਹ ਸ਼੍ਰੀ ਰਾਮ ਜੀ ਨੇ ਕੀਤਾ ਵਾ। ਤੇ ਜੇ ਕੀਤਾ ਵਾ ਤੇ ਫਿਰ ਉਹਦੇ ਅੰਦਰ ਅਸੀਂ ਕਿੱਦਾਂ ਕਿੱਦਾਂ ਚੱਲਦੇ ਆ, ਉਹਦਾ ਫਿਰ ਮੈਂ ਅਗਲੀ ਵੀਡੀਓ ਸਾਰੀ ਗੱਲ ਕਲੀਅਰ ਕਰੂੰਗਾ। ਪਹਿਲਾਂ ਮੈਨੂੰ ਇਸ ਗੱਲ ਦਾ ਜ਼ਰੂਰ, ਮਤਲਬ ਮੈਨੂੰ ਜ਼ਰੂਰ ਇਹਦਾ ਜਵਾਬ ਦਿਓ ਜ਼ਰੂਰ। ਧੰਨਵਾਦ।